ਖਾਲੀ ਭਾਂਡਾ ਜ਼ਿਆਦਾ ਬੋਲਦਾ ਹੈ। ਇੱਕ ਸਮੇਂ ਦੀ ਗੱਲ ਹੈ, ਇੱਕ ਇਲਾਕੇ ਵਿੱਚ ਇੱਕ ਨੌਜਵਾਨ ਰਹਿੰਦਾ ਸੀ ਜੋ ਆਪਣੇ ਆਪ ਨੂੰ ਹਰ ਗੱਲ ਦਾ ਜਾਣਕਾਰ ਸਮਝਦਾ ਸੀ। ਉਸ ਨੂੰ ਬੋਲਣ ਦਾ ਬਹੁਤ ਸ਼ੌਕ ਸੀ। ਜਿੱਥੇ ਦੋ ਬੰਦੇ ਮਿਲਦੇ, ਉੱਥੇ ਉਹ ਆਪਣੀ ਆਵਾਜ਼ ਉੱਚੀ ਕਰਕੇ ਆਪਣੀ ਰਾਏ ਥੋਪਣ ਲੱਗ ਪੈਂਦਾ। ਉਸ ਦਾ ਵਿਸ਼ਵਾਸ ਸੀ ਕਿ ਜਿਹੜਾ ਜ਼ਿਆਦਾ ਬੋਲਦਾ ਹੈ, ਲੋਕ ਉਸ ਨੂੰ ਹੀ ਸਮਝਦਾਰ ਮੰਨਦੇ ਹਨ। ਜਦੋਂ ਵੀ ਕੋਈ ਮਸਲਾ ਉੱਠਦਾ, ਖੇਤੀ ਦਾ ਹੋਵੇ, ਪੜ੍ਹਾਈ ਦਾ ਜਾਂ ਸਮਾਜ ਦਾ, ਉਹ ਬਿਨਾਂ ਸੋਚੇ ਸਮਝੇ ਬੋਲ ਪੈਂਦਾ। ਕਈ ਵਾਰੀ ਉਸ ਦੀ ਗੱਲ ਵਿੱਚ ਸੱਚਾਈ ਘੱਟ ਹੁੰਦੀ, ਪਰ ਆਵਾਜ਼ ਵਿੱਚ ਭਰੋਸਾ ਬਹੁਤ ਹੁੰਦਾ। ਸ਼ੁਰੂ ਵਿੱਚ ਲੋਕ ਧਿਆਨ ਨਾਲ ਸੁਣਦੇ ਰਹੇ, ਪਰ ਹੌਲੀ ਹੌਲੀ ਉਹ ਸਮਝ ਗਏ ਕਿ ਉਸ ਦੇ ਸ਼ਬਦਾਂ ਵਿੱਚ ਗਿਆਨ ਨਹੀਂ, ਸਿਰਫ ਸ਼ੋਰ ਹੈ। ਉਸੇ ਥਾਂ ਇੱਕ ਬਜ਼ੁਰਗ ਵੀ ਰਹਿੰਦਾ ਸੀ। ਉਹ ਘੱਟ ਬੋਲਦਾ, ਪਰ ਜਦੋਂ ਬੋਲਦਾ ਤਾਂ ਗੱਲ ਗੰਭੀਰ ਹੁੰਦੀ। ਉਹ ਪਹਿਲਾਂ ਸੁਣਦਾ, ਫਿਰ ਸੋਚਦਾ ਤੇ ਫਿਰ ਬੋਲਦਾ। ਲੋਕ ਉਸ ਦੀ ਚੁੱਪੀ ਦੀ ਵੀ ਇੱਜ਼ਤ ਕਰਦੇ ਸਨ, ਕਿਉਂਕਿ ਉਹ ਜਾਣਦੇ ਸਨ ਕਿ ਉਸ ਦੇ ਅੰਦਰ ਤਜਰਬੇ ਦੀ ਗਹਿਰਾਈ ਹੈ। ਇੱਕ ਵਾਰ ਇੱਕ ਵੱਡੀ ਸਮੱਸਿਆ ਆ ਪਈ। ਸਾਰੇ ਲੋਕ ਇਕੱਠੇ ਹੋਏ ਤਾਂ ਜੋ ਹੱਲ ਲੱਭਿਆ ਜਾ ਸਕੇ। ਨੌਜਵਾਨ ਨੇ ਫਿਰ ਲੰਬੀ ਚੌੜੀ ਗੱਲਬਾਤ ਸ਼ੁਰੂ ਕਰ ਦਿੱਤੀ। ਉਸਨੇ ਦੋਸ਼ ਲਾਏ, ਵਾਅਦੇ ਕੀਤੇ, ਪਰ ਕੋਈ ਸਾਫ਼ ਰਾਹ ਨਹੀਂ ਦਿਖਾਇਆ। ਉਸ ਦੀ ਗੱਲ ਖਤਮ ਹੋਣ ਤੱਕ ਥਕਾਵਟ ਪੈਦਾ ਹੋ ਚੁੱਕੀ ਸੀ। ਫਿਰ ਬਜ਼ੁਰਗ ਨੇ ਹੌਲੀ ਜਿਹੀ ਆਵਾਜ਼ ਵਿੱਚ ਆਪਣੀ ਗੱਲ ਰੱਖੀ। ਉਸਨੇ ਸਧਾਰਨ ਪਰ ਕਾਰਗਰ ਤਰੀਕਾ ਦੱਸਿਆ, ਇਕਜੁੱਟ ਹੋ ਕੇ ਕੰਮ ਕਰਨ ਦਾ, ਧੀਰਜ ਨਾਲ ਸੋਚਣ ਦਾ ਅਤੇ ਹਰ ਕਦਮ ਤੋਲ ਕੇ ਚੁੱਕਣ ਦਾ। ਉਸ ਦੀ ਗੱਲ ਛੋਟੀ ਸੀ, ਪਰ ਅਰਥ ਭਰੀ ਹੋਈ। ਸਾਰੇ ਲੋਕਾਂ ਨੇ ਉਸ ਦੀ ਗੱਲ ਮੰਨ ਲਈ। ਜਦੋਂ ਕੰਮ ਹੋਇਆ, ਨਤੀਜਾ ਸਾਫ਼ ਸਾਹਮਣੇ ਸੀ। ਸਮੱਸਿਆ ਹੱਲ ਹੋ ਗਈ। ਉਸ ਦਿਨ ਨੌਜਵਾਨ ਨੂੰ ਅਹਿਸਾਸ ਹੋਇਆ ਕਿ ਉੱਚੀ ਆਵਾਜ਼ ਸਿਆਣਪ ਦੀ ਨਿਸ਼ਾਨੀ ਨਹੀਂ ਹੁੰਦੀ। ਅਸਲ ਸਿਆਣਪ ਤਾਂ ਚੁੱਪ, ਸੋਚ ਅਤੇ ਸਹੀ ਸਮੇਂ ਤੇ ਬੋਲਣ ਵਿੱਚ ਹੁੰਦੀ ਹੈ। ਬਜ਼ੁਰਗ ਨੇ ਆਖਰ ਵਿੱਚ ਸਿਰਫ ਇੱਕ ਲਾਈਨ ਕਹੀ, ਖਾਲੀ ਭਾਂਡਾ ਜ਼ਿਆਦਾ ਬੋਲਦਾ ਹੈ, ਭਰਿਆ ਭਾਂਡਾ ਹੌਲੀ ਵੱਜਦਾ ਹੈ। ਇਹ ਸ਼ਬਦ ਨੌਜਵਾਨ ਦੀ ਜ਼ਿੰਦਗੀ ਦਾ ਰਾਹਦਾਰ ਬਣ ਗਏ। ਉਸਨੇ ਘੱਟ ਬੋਲਣਾ ਤੇ ਵੱਧ ਸਿੱਖਣਾ ਸ਼ੁਰੂ ਕਰ ਦਿੱਤਾ ਅਤੇ ਲੋਕਾਂ ਨੇ ਆਪੇ ਹੀ ਉਸ ਦੀ ਕਦਰ ਕਰਨੀ ਸ਼ੁਰੂ ਕਰ ਦਿੱਤੀ।